ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਠੀਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਕੀ ਤੁਹਾਡੇ ਸ਼ਹਿਰਾਂ ਵਿੱਚ ਵੀ ਇਹ ਐਲਾਨ ਹੋ ਚੁੱਕਿਆ ਜੋ ਸਾਡੇ ਸ਼ਹਿਰ ਵਿੱਚ ਹੋਇਆ ਹੈ? ਸਾਡੇ ਸ਼ਹਿਰ ਲੁਧਿਆਣੇ ਵਿੱਚ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਆਪਾਂ ਧਿਆਨਯੋਗ ਗੱਲਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਾਂ ਇਹ ਜੰਗ ਦਾ ਮਾਹੌਲ, ਇਹ ਜਿੱਦਾਂ ਦੀ ਆਪਾਂ ਨੂੰ ਇਹ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ, ਜਿੱਦਾਂ ਦਾ ਸਮਾਂ ਆ ਗਿਆ, ਸਾਰਾ ਫੇਸ ਕਰਨਾ ਹੈ ਆਪਾਂ। ਤੇ ਇਹਨਾਂ ਔਖੀ ਘੜੀ ਦੇ ਵਿੱਚ ਆਪਾਂ ਨੂੰ ਕਿਹੜੀ-ਕਿਹੜੀ ਚੀਜ਼ਾਂ ਦੀ ਧਿਆਨ ਰੱਖਣ ਦੀ ਜ਼ਰੂਰਤ ਹੈ, ਕਿਹੜੀ-ਕਿਹੜੀਆਂ ਚੀਜ਼ਾਂ ਆਪਾਂ ਨੂੰ ਜ਼ਰੂਰੀ ਨੇ ਕਿ ਜੋ ਆਪਾਂ ਆਪਣੇ ਘਰ ਦੇ ਵਿੱਚ ਰੱਖ ਸਕੀਏ ਤਾਂ ਕਿ ਔਖੇ ਵੇਲੇ ਉਹ ਕੰਮ ਆਵਣ। ਤੇ ਇੱਥੇ ਸਾਡੇ ਮਤਲਬ ਕਿ ਜਿਵੇਂ ਸਾਨੂੰ ਦੱਸਿਆ ਏ ਤੇ ਸਰਕਾਰਾਂ ਵੀ ਦੱਸ ਰਹੀਆਂ ਨੇ, ਤੇ ਸਰਕਾਰਾਂ ਦੇ ਕਹਿਣੇ ਦਾ ਪਾਲਣਾ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ, ਠੀਕ ਹੈ, ਤਾਂ ਜੋ ਸਾਨੂੰ ਔਖਾ ਨਾ ਹੋਵੇ। ਕੋਈ ਵੀ ਚੀਜ਼ ਹੁੰਦੀ ਹੈ ਸਾਡੀ ਭਲਾਈ ਵਾਸਤੇ ਹੀ ਕਹਿੰਦੇ ਨੇ, ਐਦਾਂ ਕੋਈ ਮਤਲਬ ਕਿ ਚੀਜ਼ ਨਹੀਂ ਹੁੰਦੀ। ਹਾਂ, ਕਾਫੀ ਅਫਵਾਹਾਂ ਉੱਡੀਆਂ ਹੋਈਆਂ ਨੇ, ਜਿਵੇਂ ਕਿ ਕੁਝ ਫੇਕ ਨਿਊਜ਼ਾਂ ਵੀ ਆ ਰਹੀਆਂ ਨੇ ਕਿ ਫਲਾਣੀ ਥਾਂ ਤੇ ਬਲਾਸਟ ਹੋਇਆ, ਢਮਕਾਣੀ ਥਾਂ ਤੇ ਬਲਾਸਟ ਹੋਇਆ। ਕੁਝ ਐਦਾਂ ਦੀਆਂ ਵੀ ਮਤਲਬ ਕਿ ਝੂਠੀਆਂ ਖਬਰਾਂ ਨੇ ਜੋ ਦਿਲ ਦਹਿਲਾ ਦੇਣ ਵਾਲੀਆਂ ਨੇ, ਤਾਂ ਜੋ ਲੋਕ ਵੀ ਡਰੇ ਹੋਏ ਨੇ, ਡਰੇ ਵੀ ਹੋਏ ਨੇ, ਕੁਝ ਨਹੀਂ ਵੀ ਡਰੇ ਹੋਏ, ਪਰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਆਪਾਂ ਮਤਲਬ ਕਿ ਕਹਿ ਸਕਦੇ ਹਾਂ ਕਿ ਇੱਕ ਔਖੇ ਸਮੇਂ ਨੂੰ ਫੇਸ ਕਰਨਾ, ਤਾਂ ਜੋ ਇੱਕ ਮਤਲਬ ਕਿ ਖਾਸ ਚੀਜ਼ ਜਿਹੜੀ ਹੈ ਉਹ ਮੈਂ ਸ਼ੇਅਰ ਕਰਨ ਲੱਗੀ ਹਾਂ, ਤਾਂ ਜੋ ਮੈਂ ਕਿਹਾ ਚਲੋ ਹਨਾ ਵੀ ਸਾਰਿਆਂ ਨੂੰ ਥੋੜਾ, ਕਈ ਵਾਰ ਵਿਸ਼ਵਾਸ ਨਹੀਂ ਕੋਈ ਕਰਦਾ, ਕਈ ਵਾਰ ਕੋਈ ਕਰ ਵੀ ਲੈਂਦਾ ਏ, ਤੇ ਮਤਲਬ ਕਿ ਦਿਲ ਡਾਵਾਂ ਡੋਲੇ 'ਚ ਪਿਆ ਹੁੰਦਾ ਵੀ ਇਹ ਚੀਜ਼ਾਂ ਜਿਹੜੀਆਂ ਨੇ ਵੀ ਕਰਨੀਆਂ ਜ਼ਰੂਰੀ ਨੇ ਜਾਂ ਨਹੀਂ ਜ਼ਰੂਰੀ। ਹਾਂਜੀ, ਜਿਵੇਂ ਹੁਣ ਸਾਡੇ ਇੱਥੇ ਮਤਲਬ ਕਿ ਰਾਸ਼ਨ ਨੂੰ ਲੈ ਕੇ ਜਿੱਦਾਂ ਸਾਰੇ ਹੀ ਮਤਲਬ ਕਿ ਨਿਊਜ਼ਾਂ 'ਚ ਵੀ ਦੱਸ ਰਹੇ ਨੇ, ਸਾਰੇ ਸ਼ਹਿਰਾਂ 'ਚ, ਪਿੰਡਾਂ 'ਚ ਦੱਸ ਰਹੇ ਨੇ ਕਿ ਤਾਂ ਜੋ ਤੁਸੀਂ ਆਪਣਾ ਔਖੇ ਟਾਈਮ ਵਾਸਤੇ ਰਾਸ਼ਨ ਜਿਹੜਾ ਉਹ ਇਕੱਠਾ ਕਰ ਲਓ। ਰਾਸ਼ਨ ਵਿੱਚ ਕੀ ਹੋ ਗਿਆ, ਜਿਵੇਂ ਦਾਲਾਂ ਹੋ ਗਈਆਂ, ਚਾਹ ਪੱਤੀ, ਪੱਤੀ, ਤੇਲ ਵਗੈਰਾ, ਇਹ ਚੀਜ਼ਾਂ ਜਿੱਦਾਂ ਜਾਣੀ ਕਿ ਜਿੰਨਾ ਆਪਣਾ ਖਾਣ ਪੀਣ ਦਾ ਸਮਾਨ ਹੁੰਦਾ ਹੈ ਨਾ, ਉਹ ਚੀਜ਼ਾਂ ਜ਼ਰੂਰੀ ਨੇ ਥੋੜ੍ਹੀ ਜਿਹੀਆਂ ਆਪਾਂ ਨੂੰ ਇਕੱਠੀਆਂ ਕਰਕੇ ਘਰ 'ਚ ਰੱਖਣੀਆਂ, ਕਿਉਂਕਿ ਕੋਈ ਪਤਾ ਨਹੀਂ ਹੁੰਦਾ। ਜਿਵੇਂ ਮੰਨ ਲਓ ਬਾਰਡਰ ਬੰਦ ਕੀਤੇ ਗਏ ਨੇ, ਹਨਾ, ਮਤਲਬ ਕਿ ਬਾਰਡਰ ਬੰਦ ਕੀਤੇ ਗਏ ਨੇ ਜਾਂ ਥੋੜੀ ਹਲਚਲ ਹੋ ਰਹੀ ਹੈ ਤੇ ਮਤਲਬ ਕਿ ਸੌਦਾ ਇੱਕ ਮਤਲਬ ਕਿ ਨਾ ਕਈ ਇਹ ਵੀ ਹੋ ਰਿਹਾ ਹੈ ਵੀ ਕਈ ਦੁਕਾਨਦਾਰ ਨੇ ਇਹਦਾ ਫਾਇਦਾ ਵੀ ਉਠਾ ਰਹੇ ਨੇ, ਦਾਲਾਂ ਸਬਜ਼ੀਆਂ ਨੂੰ ਮਹਿੰਗਾ ਕਰ ਦਿੱਤਾ। ਸਾਡੇ ਇੱਥੇ ਬਹੁਤ ਹੀ ਫਰਕ ਪੈ ਗਿਆ, 2 ਦਿਨ ਦੇ ਵਿੱਚ ਚੀਜ਼ਾਂ ਮਹਿੰਗੀਆਂ ਕਰ ਦਿੱਤੀਆਂ ਨੇ। ਦਾਲਾਂ ਦੂਲਾਂ ਜਿਹੜੀ ਖਾਣ ਪੀਣ ਦੀਆਂ ਰਾਸ਼ਨ ਦੀ ਚੀਜ਼ਾਂ ਜਿਹੜੀ ਆਪਾਂ ਸਟੋਰ ਕਰਕੇ ਰੱਖਣ ਵਾਲੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਮਹਿੰਗਾ ਕਰ ਦਿੱਤਾ ਹੈ। ਇਸ ਕਰਕੇ ਆਪਾਂ ਨੂੰ ਸਾਰੇ ਹੀ ਮਤਲਬ ਕਿ ਇਹ ਚੀਜ਼ ਦਾ ਪਾਲਣਾ ਕਰਨੀ ਚਾਹੀਦੀ ਹੈ। ਇਹ ਥੋੜਾ ਜਿਹਾ ਤੁਸੀਂ ਜ਼ਰੂਰ ਕਰਕੇ ਰੱਖੋ, ਅਸੀਂ ਵੀ ਕੀਤਾ ਹੋਇਆ ਹੈ। ਥੋੜਾ ਜਿਹਾ ਗਰੋਸਰੀ ਜਿਹੜਾ ਹੁੰਦਾ ਸਮਾਨ, ਥੋੜਾ ਜਿਹੜਾ ਖਾਣ ਪੀਣ ਦਾ ਸਮਾਨ ਇਹਨੂੰ ਸੇਵ ਕਰਕੇ ਜ਼ਰੂਰ ਰੱਖੋ ਤਾਂ ਜੋ ਸਾਨੂੰ ਔਖੇ ਵੇਲੇ ਕੰਮ ਨਾ ਆਵੇ। ਹੋ ਸਕਦਾ ਹੈ ਕਿ ਪ੍ਰਮਾਤਮਾ ਨਾ ਕਰੇ, ਚਲੋ ਹਨਾ ਵੀ ਇਸ ਤੇ ਕਹਿੰਦੇ ਵਾਹਿਗੁਰੂ ਦੋਨਾਂ ਮੁਲਕਾਂ ਵਿੱਚ ਹੀ ਠੰਡ ਬਰਸਾਵੇ, ਦੋਨਾਂ ਮੁਲਕਾਂ ਵਿੱਚ ਭਾਈਚਾਰਾ ਹੋਵੇ, ਕੋਈ ਵੀ ਐਦਾਂ ਦੀ ਘਟਨਾ ਕਿਧਰ ਵੀ ਨਾ ਹੋਵੇ, ਨਾ ਉਧਰ ਨਾ ਇੱਧਰ। ਆਪਾਂ ਤਾਂ ਸਾਰਿਆਂ ਦਾ ਭਲਾ ਹੀ ਮੰਗਦੇ ਆ, ਪਰ ਕੁਝ ਪਤਾ ਨਹੀਂ ਹੁੰਦਾ।
ਕਿ ਕੁਝ ਲੋਕ ਵਿੱਚ ਐਦਾਂ ਦੇ ਹੁੰਦੇ ਨੇ, ਮੰਨ ਲਓ ਸਾਰੇ ਤਾਂ ਨਹੀਂ ਹੁੰਦੇ, ਕੁਝ ਲੋਕ ਐਦਾਂ ਦੇ ਹੁੰਦੇ ਨੇ ਸਿਰਫਿਰੇ, ਕੁਝ ਵੀ ਕਰ ਸਕਦੇ ਨੇ, ਹਨਾ। ਕੁਝ ਹਲਚਲ ਹੋ ਸਕਦੀ ਹੈ, ਕੁਝ ਵੱਧ ਵੀ ਸਕਦਾ ਇਹ ਕੰਮ। ਤੇ ਉਸ ਟਾਈਮ ਆਪਾਂ ਕਿਤੇ ਦੇਖੋ ਜਾ ਤਾਂ ਨਹੀਂ ਸਕਦੇ, ਕਿਉਂਕਿ ਜਾਣਾ ਕਿੱਥੇ, ਰਹਿਣਾ ਆਪਾਂ ਆਪਣੇ ਘਰਾਂ ਦੇ ਵਿੱਚ ਹੀ ਹੈ, ਕਿੱਥੇ ਜਾ ਨਹੀਂ ਸਕਦੇ, ਕਿਉਂਕਿ ਹਰ ਪਾਸੇ ਹੀ ਇਹ ਮਾਹੌਲ ਹੈ। ਇਹ ਨਹੀਂ ਹੈਗਾ ਵੀ ਸਾਡੇ ਸ਼ਹਿਰ 'ਚ ਨਹੀਂ ਹੈਗਾ, ਅਸੀਂ ਦੂਜੇ ਸ਼ਹਿਰ 'ਚ ਚਲੇ ਜਾਵਾਂਗੇ, ਜਾਂ ਸਾਡੇ ਪਿੰਡ 'ਚ ਨਹੀਂ ਹੈਗਾ, ਅਸੀਂ ਦੂਜੇ ਪਿੰਡ 'ਚ ਚਲਾ ਜਾਵਾਂਗੇ, ਨਾ। ਇਹ ਚੀਜ਼ ਤਾਂ ਹੈ ਨਹੀਂ, ਕਿਉਂਕਿ ਸਾਰੇ ਪਾਸੇ ਹੀ ਮਾਹੌਲ ਡਰ ਦਾ ਏ। ਤੇ ਉਸ ਸਮੇਂ ਆਪਾਂ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਏ ਤੇ ਆਪਣੇ ਆਪਾਂ ਘਰਾਂ ਵਿੱਚ ਸੇਫ ਰਹੀਏ। ਔਰ ਸੇਫ ਰਹਿਣ ਲਈ ਦੇਖੋ ਅਨਾਜ, ਅੰਨ, ਚੌਲ ਜ਼ਰੂਰੀ ਨੇ, ਦਾਲਾਂ ਜ਼ਰੂਰੀ ਨੇ, ਤਾਂ ਜੋ ਜਦੋਂ ਸਾਨੂੰ ਮੰਨ ਲਓ ਅਸੀਂ ਬਾਹਰ ਨਿਕਲੀਏ ਨਾ ਜਾਂ ਕੁਛ ਹਰੀਆਂ ਸਬਜ਼ੀਆਂ ਨਾ ਖਰੀਦਣ ਜਾਈਏ, ਬਾਹਰ ਨਾ ਜਾਈਏ, ਜ਼ਿਆਦਾ ਇਕੱਠ ਨਾ ਕਰੀਏ। ਇਕੱਠ ਤੋਂ ਮਨਾਹੀ ਕੀਤੀ ਜਾ ਰਹੀ ਹੈ, ਨਾ ਵੀ ਕਿਤੇ ਵੀ ਐਦਾਂ ਦਾ ਮਾਹੌਲ ਨਹੀਂ ਬਣਾਉਣਾ ਕਿ ਜਿੱਥੇ ਤੁਸੀਂ ਝੁੰਡ ਬਣਾ ਕੇ ਖੜ੍ਹ ਜਾਓ। ਨਹੀਂ ਆਪਾਂ ਕਰ ਸਕਦੇ ਕਿਤੇ ਬਾਜ਼ਾਰਾਂ ਵਿੱਚ ਜਾਂ ਕਿਤੇ ਨਹੀਂ ਆਪਾਂ ਇੰਨਾ ਜਾ ਸਕਦੇ, ਘਰਾਂ ਦੇ ਵਿੱਚ ਹੀ ਰਵੋ। ਤੇ ਉਸ ਟਾਈਮ ਸਾਡੇ ਘਰਾਂ 'ਚ ਦਾਲ, ਚੌਲ ਜਾਂ ਆਟਾ ਹੋਵੇਗਾ ਤੇ ਅਸੀਂ ਉਹ ਬਣਾ ਕੇ ਖਾ ਸਕਾਂਗੇ, ਆਪਣੇ ਬੱਚਿਆਂ ਨੂੰ ਖਵਾ ਸਕਾਂਗੇ, ਕਿਉਂਕਿ ਆਪਾਂ ਖਾਧੇ ਪੀਤੇ ਬਗੈਰ ਭੁੱਖੇ ਤਾਂ ਰਹਿ ਨਹੀਂ ਸਕਦੇ। ਖਾਣਾ ਪੀਣਾ ਤਾਂ ਜ਼ਰੂਰੀ ਹੈ ਨਾ, ਤਾਂ ਹੀ ਆਪਾਂ ਇਹ ਥੋੜ੍ਹਾ ਜਿਹਾ ਹਿੰਮਤ, ਜੇ ਭੁੱਖੇ ਪੇਟ ਰਹਿ ਕੇ ਹਿੰਮਤ ਨਹੀਂ ਉਨੀ ਹੁੰਦੀ, ਚਲੋ ਥੋੜ੍ਹਾ ਅੰਦਰ ਖਾਣਾ ਗਿਆ ਹੋਵੇ ਤਾਂ ਚਲੋ ਹਿੰਮਤ ਰਹਿੰਦੀ ਹੈ ਨਾ, ਕਿਉਂਕਿ ਇਹ ਔਖਾ ਸਮਾਂ ਫੇਸ ਕਰਨਾ ਬਹੁਤ ਜ਼ਰੂਰੀ ਹੈ। ਤੇ ਇਸ ਕਰਕੇ ਇੱਕ ਜ਼ਰੂਰੀ ਹੋਰ ਹੈ ਕਿ ਸਾਰੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਸਾਰੇ ਹੀ ਪਰਮਾਤਮਾ ਦੇ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਜੋ ਵੀ ਹੋ ਰਿਹਾ ਹੈ ਸਭ ਕੁਛ ਇੱਥੇ ਹੀ ਮਤਲਬ ਕਿ ਬੰਦ ਹੋ ਜਾਵੇ, ਖਤਮ ਹੋ ਜਾਵੇ, ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਵੀ ਐਦਾਂ ਦਾ ਕੁਛ ਨਾ ਹੋਵੇ। ਜਿੱਦਾਂ ਹੁਣ ਦੇਖੋ ਕਈ ਮਤਲਬ ਕਿ ਬਾਰਡਰ ਵੀ ਬੰਦ ਕਰਤੇ ਆ, ਮਤਲਬ ਕਿ ਸਾਰੇ ਜਾਣਾ ਆਉਣਾ ਬਾਹਰ ਬੰਦ ਕਰ ਦਿੱਤਾ ਹੈ ਨਾ, ਏਅਰਪੋਰਟ ਵੀ ਬੰਦ ਕਰਤੇ ਨੇ। ਕੋਈ ਵਿਚਾਰੇ ਆਏ ਸੀਗੇ ਥੋੜ੍ਹੇ ਦਿਨਾਂ ਲਈ, ਜਾਂ ਕਿਸੇ ਨੇ ਜਾਣਾ ਸੀ, ਜਾਂ ਕਿਸੇ ਦਾ ਵੀਜ਼ਾ ਆਇਆ ਸੀ, ਜਾਂ ਕਿਸੇ ਦੀ ਫਲੈਟ ਸੀਗੀ ਜਾਂ ਕੁਛ ਸੀਗਾ, ਹੈ ਨਾ, ਕਈਆਂ ਨੂੰ ਨੁਕਸਾਨ ਵੀ ਇਸ ਚੀਜ਼ ਦਾ ਹੋ ਰਿਹਾ ਹੈ। ਤੇ ਵੀ ਇਹ ਸਾਰਾ ਕੁਛ ਬੰਦ ਹੋਇਆ ਹੈ, ਨਾ। ਤੇ ਬਹੁਤ ਹੀ ਮਤਲਬ ਕਿ ਜਿਵੇਂ ਲੋਕਡਾਊਨ ਵਿੱਚ ਆਪਾਂ ਨੂੰ ਹੋ ਗਿਆ ਸੀਗਾ, ਉਸ ਤਰੀਕੇ ਦਾ ਇਹ ਚੀਜ਼ ਫਿਰ ਦੁਬਾਰਾ ਬਣ ਰਹੀ ਹੈ। ਤੇ ਇਸ ਕਰਕੇ ਵੀ ਮਤਲਬ ਕਿ ਨੁਕਸਾਨ ਵੀ ਹੋ ਰਿਹਾ ਹੈ। ਤੇ ਇਹੀ ਚਾਹੁੰਦੇ ਅਸੀਂ ਕਿ ਸਾਨੂੰ ਜਿਹੜੀਆਂ ਕਾਨੂੰਨ ਨੇ ਜਾਂ ਸਰਕਾਰਾਂ ਨੇ ਹਦਾਇਤਾਂ ਦਿੱਤੀਆਂ ਨੇ, ਉਹਦੀ ਥੋੜ੍ਹੀ ਪਾਲਣਾ ਕਰ ਲਈਏ, ਤਾਂ ਜੋ ਇਹ ਸਾਡੀ ਹੈ ਤਾਂ ਭਲਾਈ ਵਾਸਤੇ ਹੀ ਹੈ ਨਾ। ਕੁਛ ਪਤਾ ਨਹੀਂ ਹੁੰਦਾ ਸਮੇਂ ਦਾ ਕਿ ਸਮਾਂ ਕਿੱਦਾਂ ਦਾ ਆਉਣਾ ਜਾਂ ਕਿੱਦਾਂ ਦਾ ਨਹੀਂ, ਕੁਛ ਕਿਹਾ ਨਹੀਂ ਜਾ ਸਕਦਾ। ਜਿੱਦਾਂ ਦੀਆਂ ਨਿਊਜ਼ਾਂ ਸੁਣਨੇ ਆ, ਜਿੱਦਾਂ ਦੀਆਂ ਖਬਰਾਂ ਸੁਣਨੇ ਆ, ਮਨ ਇੱਕ ਪਾਸੇ ਡੋਲ ਵੀ ਜਾਂਦਾ ਹੈ ਵੀ ਇਹ ਕੀ ਹੋ ਰਿਹਾ ਹੈ। ਬਾਕੀ ਕੁਛ ਨਿਊਜ਼ਾਂ ਫੇਕ ਵੀ ਨੇ, ਜਿਵੇਂ ਪੁਰਾਣੇ ਭੁਚਾਲ ਦੱਸ ਦਿੰਦੇ ਨੇ, ਪੁਰਾਣੀਆਂ ਜਿਹੜੀਆਂ ਲੜਾਈਆਂ ਨੇ ਉਹ ਮਤਲਬ ਕਿ ਦੁਬਾਰਾ ਵੀਡੀਓ ਜਿਹੜੀਆਂ ਨੇ ਦੱਸ-ਦੱਸ ਕੇ ਲੋਕਾਂ ਨੂੰ ਡਰਾਵਾ ਵੀ ਪਾਉਂਦੇ ਨੇ, ਠੀਕ ਹੈ। ਤੇ ਇਹ ਚੀਜ਼ਾਂ ਤੋਂ ਵੀ ਥੋੜ੍ਹਾ ਦੂਰ ਹੋ, ਜਿਹੜੀ ਅਸਲ ਚੀਜ਼ ਹੈ, ਮੇਨ ਚੀਜ਼ ਹੈ, ਉਹਦੇ ਵੱਲ ਧਿਆਨ ਦੇਣਾ ਤੁਸੀਂ, ਫੇਕ ਨਿਊਜ਼ਾਂ ਵੱਲ ਧਿਆਨ ਨਹੀਂ ਦੇਣਾ। ਤੁਸੀਂ ਡਰਨਾ ਨਹੀਂ ਹੈਗਾ, ਬੱਚਿਆਂ ਦੇ ਮਨ 'ਚ ਡਰ ਨਹੀਂ ਪਾਉਣਾ ਜਾਂ ਘਰ ਤੁਸੀਂ ਬਿਲਕੁਲ ਨਹੀਂ ਡਰਨਾ। ਬਸ ਤੁਸੀਂ ਆਪਣੀ ਥੋੜ੍ਹੀ ਸੇਫਟੀ ਵਰਤਣੀ ਹੈ। ਜਿਵੇਂ ਮੰਨ ਲਓ ਸ਼ਾਮ ਨੂੰ ਆਪਾਂ ਜਿਹੜੇ ਆਪਣੇ ਭੈਣ ਭਾਈ ਕੰਮਾਂ ਕਾਰਾਂ ਤੇ ਜਾਂਦੇ ਆ, ਉਹ ਸ਼ਾਮ ਨੂੰ ਟਾਈਮ ਨਾਲ ਆਪਣੇ ਘਰੇ ਆ ਜਾਣ ਜ਼ਿਆਦਾ, ਮਤਲਬ ਕਿ ਕਿਉਂਕਿ ਜਿਵੇਂ ਲਾਈਟਾਂ ਆਪਾਂ ਨੂੰ ਬੰਦ ਕਰਨ ਵਾਸਤੇ ਬੋਲਿਆ ਹੈ ਤੇ ਸ਼ਾਮ ਟਾਈਮ ਹੀ ਆਪਾਂ ਲਾਈਟਾਂ ਔਨ ਕਰਨੀਆਂ ਹੁੰਦੀਆਂ ਨੇ, ਤੇ ਲਾਈਟਾਂ ਔਨ ਕਰਨ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਘਰੇ ਹੀ ਆ ਜਾਈਏ, ਸਾਨੂੰ ਔਨ ਕਰਨ ਦੀ ਜ਼ਰੂਰਤ ਹੀ ਨਾ ਪਵੇ, ਅਸੀਂ ਲਾਈਟਾਂ ਬੰਦ ਹੀ ਰੱਖੀਏ, ਕਿਉਂਕਿ ਲਾਈਟਾਂ ਬੰਦ ਕਰਨੀਆਂ ਸਰਕਾਰ ਨੇ ਕੀਤੀਆਂ ਹੋਈਆਂ। ਸਾਡੇ ਇੱਥੇ ਸਰਕਾਰੀ ਲਾਈਟਾਂ, ਜੋ ਵੀ ਗਲੀਆਂ 'ਚ ਲਾਈਟਾਂ, ਜੋ ਵੀ ਦੁਕਾਨਾਂ ਦੇ ਮੂਹਰੇ ਲਾਈਟਾਂ ਵਗੈਰਾ ਬੰਦ ਰਹਿੰਦੀਆਂ ਨੇ, ਹਨੇਰਾ ਘੁੱਪ ਹੋ ਜਾਂਦਾ ਹੈ, ਠੀਕ ਹੈ। ਤੇ ਇਸ ਕਰਕੇ ਤੁਸੀਂ ਆਪਣੇ ਘਰਾਂ 'ਚ ਰਹੋ, ਸੇਫ ਰਹੋ, ਸ਼ਾਮ ਨੂੰ ਕੰਮਾਂ ਕਾਰਾਂ ਤੋਂ ਟਾਈਮ ਨਾਲ ਆ ਜਾਇਆ ਕਰੋ, ਤਾਂ ਜੋ ਜੇ ਥੋੜ੍ਹਾ ਜਿਹਾ ਆਪਾਂ ਵੀ ਆਪਣੇ ਬੱਚਿਆਂ ਵਿੱਚ ਰਹੀਏ, ਆਪਣੇ ਪਰਿਵਾਰ ਵਿੱਚ ਰਹੀਏ, ਤਾਂ ਜੋ ਜਦੋਂ ਏਕਤਾ ਹੁੰਦੀ ਨਾ, ਉੱਥੇ ਥੋੜ੍ਹਾ ਡਰ ਘੱਟ ਹੁੰਦਾ ਹੈ, ਹੈ ਨਾ। ਏਕਤਾ ਵਿੱਚ ਡਰ ਘੱਟ ਹੁੰਦਾ ਹੈ ਵੀ ਜਦੋਂ ਚਲੋ ਇੱਕ ਦੂਜੇ ਦਾ ਸਾਥ ਦਿਓ, ਕੋਈ ਵੀ ਆਂਢੀ ਗੁਆਂਢੀ ਮਤਲਬ ਕਿ ਪਰੇਸ਼ਾਨ ਹੈ ਜਾਂ ਕਿਸੇ ਚੀਜ਼ ਤੋਂ ਵੀ, ਇੱਕ ਦੂਜੇ ਦੀ ਮਦਦ ਕਰ ਦਿਓ, ਹੈ ਨਾ। ਤੇ ਕਿਸੇ ਨੂੰ ਵੀ ਮਤਲਬ ਕਿ ਕੋਈ ਵੀ ਦੁੱਖ ਤਕਲੀਫ ਤੇ ਇੱਕ ਦੂਜੇ ਦਾ ਸਾਥ ਦਿਓ। ਦੁੱਖ ਵਿੱਚ ਕਹਿੰਦੇ ਨੇ ਗੁਆਂਢੀ ਹੀ ਗੁਆਂਢੀਆਂ ਦੇ ਕੰਮ ਆਉਂਦਾ ਏ, ਰਿਸ਼ਤੇਦਾਰਾਂ ਕੋ ਉਹ ਤਾਂ ਦੂਰ ਦੀ ਗੱਲ ਹੋ ਗਈ ਹੈ ਨਾ, ਉਹਨਾਂ ਨੂੰ ਤਾਂ ਫੋਨ ਕਰਾਂਗੇ, ਕਦੋਂ ਆਉਣਗੇ, ਕਦੋਂ ਆਪਾਂ ਨੂੰ ਆ ਕੇ ਕੁਛ ਦੇਖਣਗੇ। ਪਰ ਹੁਣ ਤਾਂ ਕਿਸੇ ਨੇ ਵੀ ਨਹੀਂ ਆਉਣਾ ਹੈਗਾ, ਹੁਣ ਤਾਂ ਗੁਆਂਢੀ ਗੁਆਂਢੀਆਂ ਦੇ ਕੰਮ ਆਉਣਗੇ, ਰਿਸ਼ਤੇਦਾਰ ਵੀ, ਕਿਉਂਕਿ ਦੂਰ ਦੂਰ ਜਿੱਥੇ ਜਿੱਥੇ ਵੀ ਭੈਣ ਭਾਈ ਬੈਠੇ ਹੋਏ ਨੇ ਦੂਰ ਦੁਰਾਡੇ, ਸਭ ਡਰੇ ਹੋਏ ਨੇ, ਸਭ ਡਰ ਦਾ ਮਾਹੌਲ ਹੈ। ਆਪਣੇ ਆਪਣੇ ਘਰਾਂ ਦੇ ਵਿੱਚ ਸੇਫ ਰਹਿਣਾ ਚਾਹੁੰਦੇ ਨੇ, ਉਹਨਾਂ ਦੇ ਵੀ ਬੱਚੇ ਨੇ, ਬਾਲ ਬੱਚੇ ਨੇ, ਆਪਣੇ ਬੱਚਿਆਂ ਨੂੰ ਸੇਫ ਰੱਖਣਾ ਚਾਹੁੰਦੇ ਨੇ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਪਾਣੀ ਸਟੋਰ ਕਰਕੇ ਰੱਖੋ, ਕਿਉਂਕਿ ਜਿਨ੍ਹਾਂ ਦੇ ਮੋਟਰਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਬਿਜਲੀ ਦੇ ਨਾਲ, ਸ਼ਹਿਰਾਂ 'ਚ ਹੈ ਨਾ, ਬਿਜਲੀ ਆਵੇ ਤਾਂ ਪਾਣੀ ਛੱਡਦੇ ਆ, ਫਿਰ ਪਾਣੀ ਆਪਾਂ ਭਰਦੇ ਆ ਟੈਂਕੀਆਂ। ਇਸ ਕਰਕੇ ਤੁਸੀਂ ਇੱਕ ਦੋ ਫਾਲਤੂ ਡਰੰਮ ਆਪਣੇ ਜਿਹੜੇ ਪਏ ਹੋਏ ਨੇ ਜਾਂ ਲਿਆ ਸਕਦੇ ਹੋ, ਪਾਣੀ ਨੂੰ ਸਟੋਰ ਕਰਕੇ ਰੱਖ ਲਓ, ਤਾਂ ਜੋ ਸਾਨੂੰ ਪੀਣ ਵਾਸਤੇ ਪਾਣੀ ਜਿਹੜਾ ਉਹ ਮਿਲਦਾ ਰਹੇ। ਕੁਛ ਆਪਾਂ ਚਲੋ ਬਰਤਨ ਵਗੈਰਾ ਸਾਫ਼ ਕਰਨੇ ਹੁੰਦੇ ਨੇ, ਚਲੋ ਹੈ ਨਾ, ਵੀ ਗਰਮੀ ਦਾ ਮਾਹੌਲ ਹੈ, ਪਾਣੀ ਦੀ ਜ਼ਰੂਰਤ ਹੈ, ਤੇ ਪਾਣੀ ਨੂੰ ਸਟੋਰ ਕਰਕੇ ਰੱਖੋ ਜਿੰਨਾ ਵੀ ਹੋ ਸਕਦਾ ਹੈ। ਗਰੋਸਰੀ ਸਮਾਨ ਥੋੜ੍ਹਾ ਸਟੋਰ ਕਰਕੇ ਰੱਖੋ, ਦਾਲਾਂ ਦੂਲਾਂ ਜਿੱਦਾਂ ਹੋ ਗਈਆਂ, ਇਹ ਚੀਜ਼ਾਂ ਨੂੰ ਸਟੋਰ ਕਰਕੇ ਰੱਖੋ। ਤੇ ਬਸ ਇਹ ਚੀਜ਼ਾਂ ਦਾ ਤੁਸੀਂ ਥੋੜ੍ਹਾ ਧਿਆਨ ਰੱਖੋ। ਬਾਕੀ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਫੇਕ ਨਿਊਜ਼ਾਂ ਤੇ ਤੁਸੀਂ ਬਿਲਕੁਲ ਵੀ ਯਕੀਨ ਨਹੀਂ ਕਰਨਾ ਹੈਗਾ, ਕਿਉਂਕਿ ਫੇਕ ਨਿਊਜ਼ਾਂ ਬਹੁਤ ਆ ਰਹੀਆਂ ਨੇ। ਬਸ ਥੋੜ੍ਹੀ ਜਿਹੀ ਸੇਫਟੀ ਰੱਖੋ ਆਪਣੀ, ਥੋੜ੍ਹਾ ਜਿਹਾ ਜਿਵੇਂ ਸਰਕਾਰ ਕਹਿ ਰਹੀ ਹੈ, ਉਹ ਚੀਜ਼ ਤੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ, ਹੈ ਨਾ। ਤੇ ਚਲੋ ਬਾਕੀ ਪਰਮਾਤਮਾ ਅੱਗੇ ਸਾਰੇ ਹੀ ਅਰਦਾਸ ਕਰਦੇ ਆ, ਸਾਰੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਇਹ ਸਭ ਕੁਝ ਜਲਦੀ ਹੀ ਠੀਕ ਹੋ ਜਾਵੇ, ਅਮਨ ਸ਼ਾਂਤੀ ਦੁਬਾਰਾ ਤੋਂ ਪੰਜਾਬ ਵਿੱਚ ਹੋ ਜਾਵੇ, ਸਾਰੀ ਦੁਨੀਆ ਹੀ ਠੀਕ ਠਾਕ ਰਵੇ, ਜਿੱਥੇ ਜਿੱਥੇ ਵੀ ਲੋਕ ਵਸਦੇ ਨੇ ਸਾਰੇ ਹੀ ਖੁਸ਼ ਰਹਿਣ। ਕਿਉਂਕਿ ਇੱਕ ਨੂੰ ਕਹਿੰਦੇ ਆ ਨਾ, ਤਲਾਬ ਵਿੱਚ ਇੱਕ ਮੱਛੀ ਗੰਦੀ ਹੋਵੇ, ਉਹ ਮੱਛੀ ਨੂੰ ਮਾਰਦੇ ਮਾਰਦੇ ਕਈ ਮੱਛੀਆਂ ਜਿਹੜੀਆਂ ਬੇਨਜਾਇਜ਼ ਹੀ ਵਿਚਾਰੀਆਂ ਮਰ ਜਾਂਦੀਆਂ ਨੇ। ਇਸ ਕਰਕੇ ਆਪਾਂ ਕਹਿੰਦੇ ਆ ਵੀ ਸਾਰੇ ਹੀ ਠੀਕ ਠਾਕ ਰਹਿਣ, ਕਿਸੇ ਨੂੰ ਨੁਕਸਾਨ ਨਾ ਹੋਵੇ, ਪਰਮਾਤਮਾ ਕਿਸੇ ਨੂੰ ਵੀ ਨੁਕਸਾਨ ਨਾ ਹੋਵੇ, ਸਾਰੇ ਠੀਕ ਠਾਕ ਰਹਿਣ ਆਪਣੇ ਆਪਣੇ ਘਰਾਂ ਵਿੱਚ। ਤੇ ਚਲੋ ਜੀ, ਤੁਸੀਂ ਉਮੀਦ ਹੈ ਕਿ ਵੀਡੀਓ ਤੇ ਗੌਰ ਕੀਤੀ ਹੋਣੀ, ਗੱਲਾਂ ਤੇ ਗੌਰ ਕੀਤੀ ਹੋਣੀ। ਬਸ ਆਪਣੇ ਘਰੇ ਥੋੜ੍ਹਾ ਗਰੋਸਰੀ ਸਮਾਨ ਲਿਆ ਕੇ ਰੱਖੋ, ਪਾਣੀ ਸਟੋਰ ਕਰਕੇ ਰੱਖੋ, ਡਰੋ ਨਾ, ਡਰਨ ਦੀ ਕੋਈ ਜ਼ਰੂਰਤ ਨਹੀਂ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ ਤੇ ਕੱਲ੍ਹ ਨੂੰ ਨਵੇਂ ਦਿਨ 'ਚ। ਪਰਮਾਤਮਾ ਖੈਰ ਕਰੇ, ਰੱਬ ਰਾਖਾ, ਬਾਏ ਬਾਏ।